ਵਿੱਕੀ, ਨਾਲ ਹੋ ਮਾੜਾ ਜਿਹਾ।
ਠੀਕ ਹੈ ਜੀ।
ਨਾਰਾ ਲਾ ਦਿਓ।
ਜੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਉਧਰ ਆਓ ਬਾਬਾ ਸਾਹਿਬ, ਉਧਰ ਹੀ ਆਓ।
ਦਿਨੀ ਕੁਝ ਨਸ਼ੇ ਦੇ ਕਾਰੋਬਾਰੀਆਂ ਨੇ ਮੇਰੇ ਉੱਪਰ ਜੋ ਹਮਲਾ ਕੀਤਾ, ਕਿਉਂਕਿ ਮੈਂ
ਡਿਪਟੀ ਸਾਹਿਬ ਨੂੰ ਤੇ ਐਸਐਚਓ ਸਾਹਿਬ ਨੂੰ ਫੋਨ ਮਾਰ ਕੇ ਕਿਹਾ ਜਿਹੜੀ ਬਣ
ਠੀਕ ਆ।
ਵਾਲਮੀਕੀ ਸ਼ਕਤੀ
ਤੁਸੀਂ ਮਿਲਣ ਲਈ ਆਏ, ਤੁਹਾਡੇ ਤੇ ਜਿਹੜੇ ਪਿਛਲੇ ਦਿਨੀ ਕੋਈ ਹਮਲਾ ਹੋਇਆ ਸੀ, ਕੀ ਕਹਿਣਾ ਚਾਹੁੰਦੇ ਹੋ?
ਇਹ ਕੁਝ ਨਸ਼ੇ ਦੇ ਕਾਰੋਬਾਰੀਆਂ ਨੇ ਨਸ਼ੇ ਦੇ ਖਿਲਾਫ ਬੋਲਣ ਦੇ ਕਾਰਨ ਮੈਂ ਸਮਝਦਾ ਜਿਹੜਾ ਮੇਰੇ ਉੱਤੇ ਹਮਲਾ ਹੋਇਆ ਸੀ ਤੇ ਪੁਲਿਸ ਜਿਹੜੀ ਅਣਦੇਖੀ ਕਰ ਰਹੀ ਸੀ, ਜਿਹਦੇ ਕਾਰਨ ਅਸੀਂ ਅੱਜ ਕਮਿਸ਼ਨਰ ਸਾਹਿਬ ਨੂੰ ਮਿਲਣ ਦਾ ਔਰ ਇੱਥੇ ਘਿਰਾਵ ਕਰਨ ਦਾ ਜਿਹੜਾ ਪ੍ਰੋਗਰਾਮ ਮਿੱਥਿਆ ਸੀ। ਪਰ ਕਮਿਸ਼ਨਰ ਸਾਹਿਬ ਨੇ ਸਾਨੂੰ ਬੜੇ ਵਿਸ਼ਵਾਸ ਨਾਲ ਇਹ ਜਿਹੜਾ ਮਤਲਬ ਸਾਡਾ ਹੌਸਲਾ ਦਿੱਤਾ ਸਾਨੂੰ ਕਿ ਦੋਸ਼ੀਆਂ ਤੇ ਉਹ ਬਣਦੀ ਕਾਰਵਾਈ ਕਰੂਗੇ ਔਰ ਦੋਸ਼ੀਆਂ ਨੂੰ ਛੇਤੀ ਫੜ ਕੇ ਅੰਦਰ ਦੇਣਗੇ, ਤਾਂ ਜੋ ਸਾਡੇ ਲੁਧਿਆਣੇ ਦੇ ਵਿੱਚ ਜਿਹੜਾ ਨਸ਼ੇ ਨੂੰ ਜਿਹੜੀ ਨੱਥ ਪੈ ਸਕੇ। ਔਰ ਅੱਜ ਦੇ ਜਿਹੜਾ ਧਰਨੇ ਦੇ ਵਿੱਚ ਪਹੁੰਚੇ ਮੇਰੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਔਰ ਇਸ ਆਸ ਨਾਲ ਮੈਂ ਫਿਰ ਸਾਰਿਆਂ ਦਾ, ਤੁਹਾਡੇ ਮੀਡੀਆ ਬੰਧੂਆਂ ਦਾ ਧੰਨਵਾਦ ਕਰਦਾ, ਬੇਨਤੀ ਕਰਦਾ ਆਪਾਂ ਅੱਗੇ ਵੀ ਐਦਾਂ ਹੀ ਨਸ਼ੇ ਦੇ ਕਾਰੋਬਾਰੀਆਂ ਨੂੰ ਲੁਧਿਆਣੇ ਤੋਂ ਭਜਾਈਏ। ਇਹਨਾਂ ਸ਼ਬਦਾਂ ਨਾਲ ਜੈ ਵਾਲਮੀਕੀ ਜੀ।
ਮਾਮਲਾ ਸੀ ਇਹ?
ਇਹ ਪੀਆਈਯੂ ਥਾਣਾ ਦਾ ਮਾਮਲਾ ਸੀ ਜੀ।
ਜੋ ਚੰਦਰ ਜੀ ਦੇ ਹੱਕ ਵਿੱਚ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਸਾਡੇ ਮੇਰੇ ਵੀਰ ਚੰਦਨ ਚੰਡਾਲੀਏ ਥੋੜੇ ਦਿਨ ਪਹਿਲਾਂ ਜਿਹੜਾ ਚਿੱਟੇ ਦੇ ਵਪਾਰੀਆਂ ਵੱਲੋਂ ਹਮਲਾ ਕੀਤਾ ਗਿਆ, ਉਹਦੇ ਚੰਦਰ ਜੀ ਨੇ ਘਿਰਾਓ ਦਾ ਰੱਖਿਆ ਸੀਗਾ, ਅਸੀਂ ਉੱਥੇ ਪਹੁੰਚੇ ਸੀ ਤੇ ਸਾਨੂੰ ਮਾਣਯੋਗ ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਮਿਲੇ ਤੇ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਤੇ ਜਿਹੜੇ ਦੋਸ਼ੀ ਆ ਉਹਨਾਂ ਦੇ ਜਿਹੜੀ ਵੱਧ ਤੋਂ ਵੱਧ ਜਿਹੜੀ ਕਾਰਵਾਈ ਉਹ ਜਲਦੀ ਕੀਤੀ ਜਾਊਗੀ ਤੇ ਉਹਨਾਂ ਦਾ ਪਰਚਾ ਜਿਹੜੇ ਪਹਿਲੇ ਧਾਰਾ ਘੱਟ ਸੀ ਉਹ ਧਾਰਾ ਵਧਾ ਕੇ ਲਾਈ ਜਾਊਗੀ। ਤੇ ਅਸੀਂ ਆਪਣੇ ਜਿਹੜਾ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਕਹਿੰਦੀ ਹੈ ਕਿ ਚਿੱਟਾ ਨਹੀਂ ਵਿਕਦਾ ਪਿਆ, ਇਹਨਾਂ ਦੇ ਜਿਹੜੇ ਰੱਖੇ ਜਿਹੜੇ ਕਰਿੰਦੇ ਆ, ਜਿਹੜੇ ਚਿੱਟਾ ਵੇਚਦੇ ਆ, ਉਹਨਾਂ ਵੱਲੋਂ ਹੀ ਸਾਡੇ ਭਰਾ ਤੇ ਹਮਲਾ ਕੀਤਾ ਗਿਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਸਾਡਾ ਸਹਿਯੋਗ ਦਿੱਤਾ ਗਿਆ ਤੇ ਅਸੀਂ ਧੰਨਵਾਦ ਕਰਦੇ ਹਾਂ ਕਮਿਸ਼ਨਰ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਕਹੇ ਤੇ ਹੁਣ ਪਰਚਾ ਵੀ ਦਰਜ ਕਰ ਲਿਆ। ਤੇ ਮੈਂ ਤਾਂ ਆਹੀ ਮੰਗ ਕਰਾਂਗਾ ਕਿ।